ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਤਿੰਨ ਸ਼ਹੀਦ ਪਰਿਵਾਰ ਪਹੁੰਚੇ ਨੇਗੇ। ਇਹ ਨੇਗੇ ਸ਼ਹੀਦ ਭਾਈ ਦਿਲਬਾਗ ਸਿੰਘ ਸੰਘਾ, ਉਹਨਾਂ ਦੇ ਭੈਣ ਜੀ ਨੇਗੇ। ਕਾਫੀ ਇਹਨਾਂ ਦੀ ਸਿਹਤ ਜਿਹੜੀ ਖਰਾਬ ਰਹਿੰਦੀ, ਇਹਨਾਂ ਨੇ ਕੁਝ ਟੈਸਟ ਕਰਾਉਣੇ ਸੀਗੇ, ਤਾਂ ਉਹਦੇ ਵਾਸਤੇ ਅਸੀਂ ਦਸ ਹਜ਼ਾਰ ਰੁਪਏ ਦੀ ਇਹਨਾਂ ਨੂੰ ਸਹਾਇਤਾ ਰਾਸ਼ੀ ਜਿਹੜੀ ਉਹ ਦੇ ਰਹੇ ਹੈਗੇ ਹਾਂ। ਉਸ ਤੋਂ ਅੱਗੇ ਨੇ ਸ਼ਹੀਦ ਭਾਈ ਪ੍ਰਤਾਪ ਸਿੰਘ ਪਿੰਡ ਜੰਡ, ਇਹਨਾਂ ਦੀ ਸਿੰਘਣੀ ਹੈਗੇ ਨੇ, ਇਹਨਾਂ ਨੇ ਆਪਣੇ ਪੋਤਰੇ ਦੀ ਫੀਸ ਭਰਨ ਦੇ ਲਈ ਦਸ ਹਜ਼ਾਰ ਰੁਪਏ ਦੀ ਜਿਹੜੀ ਸਾਡੇ ਕੋਲ ਮੰਗ ਕੀਤੀ ਸੀਗੀ। ਔਰ ਉਸ ਤੋਂ ਅੱਗੇ ਨੇ ਸ਼ਹੀਦ ਭਾਈ ਕਸ਼ਮੀਰ ਸਿੰਘ ਠੱਠਗੜ੍ਹ। ਸ਼ਹੀਦ ਭਾਈ ਕਸ਼ਮੀਰ ਸਿੰਘ ਠੱਠਗੜ੍ਹ ਦੇ ਬ੍ਰਦਰ ਜਿਹੜੇ ਲੁਧਿਆਣੇ ਰਹਿੰਦੇ ਸੀਗੇ, ਸਵਰਨ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ। ਉਹਨਾਂ ਦੇ ਪਰਿਵਾਰ ਲਈ ਦਸ ਹਜ਼ਾਰ ਰੁਪਏ ਦੀ ਜਿਹੜੀ ਸੇਵਾ ਹੈਗੀ ਉਹਨਾਂ ਲਈ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਇਹ ਵੀ ਸ਼ਹੀਦ ਭਾਈ ਕਸ਼ਮੀਰ ਸਿੰਘ ਠੱਠਗੜ੍ਹ ਦੇ ਭਰਾ ਨੇ। ਇਹ ਤੀਹ ਹਜ਼ਾਰ ਰੁਪਏ ਦੀ ਜਿਹੜੀ ਸੇਵਾ ਵਾ ਪਿੰਡ ਕਰਨਾਨਾ ਬੰਗਾ ਹੁਸ਼ਿਆਰਪੁਰ ਦੀ ਸੰਗਤ ਵੱਲੋਂ ਸਾਨੂੰ ਭੇਜੀ ਗਈ ਸੀਗੀ ਤੇ ਅਸੀਂ ਪਰਿਵਾਰਾਂ ਤੱਕ ਪਹੁੰਚਾਈ ਹੈ। ਬਹੁਤ ਬਹੁਤ ਧੰਨਵਾਦ ਹੈਗਾ ਸਾਰੀ ਸੰਗਤ ਦਾ ਜਿਹੜੇ ਵੀ ਇਸ ਸੇਵਾ ਵਿੱਚ ਹਿੱਸਾ ਪਾ ਰਹੇ ਨੇਗੇ। ਅਕਾਲ ਪੁਰਖ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।